ਦੋਸਤੋ, ਆਹ ਕੈਲੰਡਰ ਮੇਰੇ ਕੋਲ ਆਇਆ ਇੱਕ। ਇਹ ਪੰਜਾਬ ਐਂਡ ਸਿੰਧ ਬੈਂਕ ਦਾ ਜਿਹੜਾ ਕੈਲੰਡਰ ਹੈ। ਮੈਂ ਉੱਥੇ ਪੈਸੇ ਕਢਾਉਣ ਗਿਆ ਸੀ ਤੇ ਉਹਨਾਂ ਨੇ ਦਿੱਤਾ, ਮੈਂ ਵੇਖਿਆ ਨਹੀਂ। ਘਰੇ ਲਿਆਂਦਾ ਤੇ ਘਰੇ ਆਣ ਕੇ ਜਦੋਂ ਬੱਚਿਆਂ ਨੇ ਲਾ ਤਾ ਕੰਧ ਤੇ, ਤੇ ਮੇਰਾ ਫਿਰ ਧਿਆਨ ਪਿਆ। ਦੇਖੋ, ਉੱਪਰ ਚਲੋ ਲਿਖੀ, ਗੁਰਬਾਣੀ ਦੀ ਪੰਕਤੀ ਲਿਖੀ ਆ ਤੇ ਥੱਲੇ ਗੁਰਦੁਆਰਾ ਸਾਹਿਬ ਸਾਰੇ ਜਿਹੜੇ ਉਹਨਾਂ ਦੀ ਫੋਟੋ ਦਿੱਤੀ ਆ, ਤੇ ਵਧੀਆ ਗੱਲ ਹੈ ਇਹ ਤੇ, ਹੈ ਨਾ। ਪਰ ਆਹ ਵੇਖੋ, ਇੱਥੇ ਲਿਖਤਾ ਪੰਜਾਬ ਐਂਡ ਸਿੰਧ ਬੈਂਕ, ਜੋ ਇਹਨਾਂ ਦਾ ਲੋਗੋ ਆ, ਹੈ ਨਾ। ਪਰ ਇਹਦੇ ਵਿੱਚ ਅਗਲੀ ਗੱਲ ਕੀ ਤੁਹਾਨੂੰ ਵਿਖਾਉਣਾ ਜਿਹੜਾ ਚਾਹੁੰਦਾ ਮੈਂ, ਆਹ ਵੇਖੋ, ਇਹ ਆਹ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਨਾ, ਉਹ ਲਿਖਿਆ ਹਿੰਦੀ ਵਿੱਚ, ਇੰਗਲਿਸ਼ ਵਿੱਚ, ਤੇ ਤੀਜੇ ਨੰਬਰ ਤੇ ਕੀ ਆ? ਪੰਜਾਬੀ। ਇਹ ਜਿਹੜੀ ਬੈਂਕ ਆ, ਇਹ ਸਿੱਖਾਂ ਦੀ ਬੈਂਕ ਆ। ਤੇ ਜਦੋਂ ਇਹ ਬੈਂਕ ਸ਼ੁਰੂ ਕੀਤੀ ਗਈ ਸੀ ਤੇ ਇੱਥੇ ਇੱਕ ਮਰਿਆਦਾ ਬਣਾਈ ਸੀ ਤੇ ਇਸ ਬੈਂਕ ਦੇ ਵਿੱਚ ਕੰਮ ਕਰਨ ਵਾਲਾ ਜਿਹੜਾ ਅੰਮ੍ਰਿਤਧਾਰੀ ਹੋਊਗਾ ਤੇ ਘੱਟ ਤੋਂ ਘੱਟ ਸਿੱਖ ਤੇ ਜ਼ਰੂਰ ਹੋਊਗਾ। ਪਰ ਅੱਜ ਦੇ ਸਮੇਂ ਵਿੱਚ ਉੱਥੇ ਕੋਈ ਨਾਂ ਨਿਸ਼ਾਨ ਨਹੀਂ ਲੱਗਦਾ ਇਹਨਾਂ ਗੱਲਾਂ ਦਾ। ਇੱਧਰ ਦੇਖੋ, 2024 ਆ ਜਨਵਰੀ, ਤੀਜੇ ਨੰਬਰ ਤੇ ਜਾ ਕੇ ਲਿਖਤੀ ਪੰਜਾਬੀ। ਇੱਥੇ ਕਿਤੇ ਪੰਜਾਬੀ ਨਜ਼ਰ ਆ ਰਹੀ ਤੁਹਾਨੂੰ? ਪਹਿਲਾਂ ਹਿੰਦੀ ਤੇ ਦੂਜੇ ਨੰਬਰ ਤੇ ਅੰਗਰੇਜ਼ੀ, ਤੇ ਪੰਜਾਬੀ ਦਾ ਬਿਲਕੁਲ ਇੱਥੇ ਭੋਗ ਪਾ ਦਿੱਤਾ ਗਿਆ। ਤੇ ਬੈਂਕ ਕਿਹੜੀ ਹੈ? ਪੰਜਾਬ ਐਂਡ ਸਿੰਧ ਬੈਂਕ, ਜਿਹੜੀ ਬੈਂਕ ਮੰਨੀ ਜਾਂਦੀ ਕਿ ਸਿੱਖਾਂ ਦੀ ਆ। ਤੇ ਪੰਜਾਬੀ ਮਾਂ ਬੋਲੀ ਦੇ ਨਾਲ ਆਹ ਕਰਤੂਤਾਂ ਕਰ ਰਹੇ ਆ ਇਹ ਲੋਕ। ਜੇ ਉੱਪਰ ਲਿਖਿਆ ਇਤਿਹਾਸ, ਹਿੰਦੀ ਪਹਿਲੇ ਨੰਬਰ ਤੇ ਤੇ ਪੰਜਾਬੀ ਤੀਜੇ ਨੰਬਰ ਤੇ ਵਾੜੀ ਆ। ਜਦ ਕਿ ਚਾਹੀਦਾ ਕੀ ਆ ਕਿ ਪਹਿਲੇ ਨੰਬਰ ਤੇ ਪੰਜਾਬੀ ਲਿਖੀ ਹੋਵੇ, ਬਾਕੀ ਜਿਹੜੀ ਮਰਜ਼ੀ ਭਾਸ਼ਾ ਲਿਖਣ, ਇਹਨਾਂ ਦੀ ਮਰਜ਼ੀ ਆ। ਆਹ ਕਰਤੂਤਾਂ ਸਾਡੇ ਨਾਲ ਹੋ ਰਹੀਆਂ ਪੰਜਾਬ ਦੇ ਵਿੱਚ। ਸਾਡੇ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਆਹ ਹਾਲ ਕਰਨ ਦੇ ਇਹ ਬੈਂਕਾਂ ਵਾਲੇ, ਤੇ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ। ਹੋਰ ਇਲਾਕੇ ਜਿਹੜੇ, ਉੱਥੇ ਕਿਤੇ ਉਹਨਾਂ ਦੀ ਭਾਸ਼ਾ ਛਪ ਜਾਂਦੀ ਹੈ। ਗੱਲ ਕੀ ਆ ਕਿ ਅਸੀਂ ਬੋਲਦੇ ਨਹੀਂ ਆ ਤੇ ਉਹ ਆਪਣਾ ਵੰਝ ਵਾਹੀ ਜਾਂਦੇ ਆ। ਤੇ ਇੱਥੋਂ ਤੀਜੇ ਨੰਬਰ ਤੇ ਵਾੜਤੀ ਆ ਤੇ ਤੀਜੇ ਨੰਬਰ ਤੋਂ ਇਹਨਾਂ ਨੇ ਭੋਗ ਹੀ ਪਾ ਦੇਣਾ ਪੰਜਾਬੀ ਦਾ। ਸੋ ਪੰਜਾਬੀਓ, ਜਾਗਣ ਦੀ ਲੋੜ ਆ ਤੁਹਾਨੂੰ।